ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਹੀ ਲੱਖਾਂ ਦੀ ਤਾਦਾਦ 'ਚ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਹਨਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਰਸਤਿਆਂ ਦੀ ਬਹੁਤ ਹੀ ਮਾੜੀ ਹਾਲਤ ਆ। ਇੱਥੋਂ ਤੱਕ ਕਿ ਜਦੋਂ ਮੀਂਹ ਪੈਂਦਾ ਆ, ਜਿਸ ਤਰ੍ਹਾਂ ਹੁਣ ਬਰਸਾਤਾਂ ਦਾ ਮੌਸਮ ਆ, ਮੀਂਹ ਪੈਂਦਾ ਆ ਤੇ ਸਾਰੇ ਹੀ ਸੀਵਰੇਜ ਜਿਹੜੇ ਉਹ ਬਲੌਕ ਹੋ ਜਾਂਦੇ ਆ। ਸੰਗਤਾਂ ਜਿਹੜੀਆਂ ਉਹ ਉਸ ਗੰਦੇ ਪਾਣੀ ਚੋਂ ਲੰਘ ਕੇ ਆਉਣਾ ਪੈਂਦਾ ਹੈ, ਜਿਹਦੇ ਨਾਲ ਸੰਗਤਾਂ ਦੇ ਮਨਾਂ ਤੇ ਬੜਾ ਮਾੜਾ ਪ੍ਰਭਾਵ ਪੈਂਦਾ। ਸੰਗਤਾਂ ਅਕਸਰ ਹੀ ਸਾਨੂੰ ਇਹਦੀ ਸ਼ਿਕਾਇਤ ਵੀ ਕਰਦੀਆਂ ਨੇ। ਬੜੀ ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਪਤਾ ਨਹੀਂ ਪ੍ਰਸ਼ਾਸਨ ਇਸ ਪਾਸੇ ਕਿਉਂ ਨਹੀਂ ਧਿਆਨ ਦੇ ਰਿਹਾ। ਹੁਣ ਮੈਂ 4 ਤਰੀਕ ਨੂੰ ਇੱਕ ਲੈਟਰ ਡੀਸੀ ਸਾਹਿਬ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਵੀ ਭੇਜਿਆ ਹੈ, ਜਿਸ ਵਿੱਚ ਜਿੰਨਾ ਵੀ ਰਸਤੇ ਦਰਬਾਰ ਸਾਹਿਬ ਨੂੰ ਆਉਂਦੇ ਨੇ, ਜਿਨ੍ਹਾਂ ਵਿੱਚ ਖਾਸ ਤੌਰ ਤੇ ਕਹੀਆਂ ਵਾਲਾ ਬਾਜ਼ਾਰ ਆ, ਇਹਦਾ ਜਦੋਂ ਵੀ ਮਾੜੀ ਜਿਹੀ ਬਰਸਾਤ ਹੋ ਜਾਂਦੀ ਆ ਤੇ ਉਹ ਸੀਵਰੇਜ ਜਿਹੜਾ ਉਹਦਾ ਪਾਣੀ ਸਾਰਾ ਹੀ ਸੜਕ ਦੇ ਉੱਤੇ ਆਉਂਦਾ। ਜਦੋਂ ਸੰਗਤ ਲੰਘਦੀ ਆ ਤੇ ਸਕੂਟਰ ਮੋਟਰਸਾਈਕਲ ਜਿਹੜੀ ਉਹ ਪੈਦਲ ਲੰਘਦੀ ਸੰਗਤ ਤੇ, ਜਾਂ ਜੋ ਸਕੂਟਰ ਮੋਟਰਸਾਈਕਲ ਲੰਘਦੇ ਆ ਤੇ ਸਕੂਟਰ ਮੋਟਰਸਾਈਕਲ ਹੀ ਇੱਕ ਦੂਜੇ ਤੇ ਗੰਦਾ ਪਾਣੀ ਜਿਹੜਾ ਉਹ ਪੈ ਜਾਂਦਾ, ਜਿਹਦੇ ਨਾਲ ਅਕਸਰ ਸਕੂਟਰ ਮੋਟਰਸਾਈਕਲਾਂ ਵਾਲੇ ਇੱਕ ਦੂਜੇ ਨਾਲ ਝਗੜ ਵੀ ਪੈਂਦੇ ਆ। ਪਰ ਟੋਟਲ ਲਾਪਰਵਾਹੀ ਜਿਹੜੀ ਉਹ ਪ੍ਰਸ਼ਾਸਨ ਦੀ ਆ। ਇਸੇ ਤਰ੍ਹਾਂ ਹੀ ਗਲਿਆਰਾ ਆ, ਗਲਿਆਰੇ ਵਿੱਚ ਵੀ ਜਿਹੜੀ ਉਹ ਕੋਈ ਸਫਾਈ ਨਹੀਂ ਹੋ ਰਹੀ, ਮੰਦਾ ਹਾਲ ਆ। ਸਾਡੇ ਮੁਲਾਜ਼ਮ ਲੱਗ ਕੇ ਉਹਨੂੰ ਸਾਫ਼ ਸਫਾਈ ਕਰਦੇ ਨੇ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਬੇਨਤੀ ਕੀਤੀ ਕਿ ਜੇ ਤੁਹਾਡੇ ਕੋਲ ਸਾਫ਼ ਸਫਾਈ ਨਹੀਂ ਹੁੰਦੀ, ਤੁਹਾਡੇ ਕੋਲ ਪ੍ਰਬੰਧ ਨਹੀਂ ਚਲਾਇਆ ਜਾ ਸਕਦਾ, ਤੇ ਤੁਸੀਂ ਗਲਿਆਰੇ ਦਾ ਪ੍ਰਬੰਧ ਵੀ ਸਾਨੂੰ ਦੇ ਦਿਓ। ਹੁਣ ਜਿਹੜੀ ਪਲਾਜ਼ਾ ਆ, ਉੱਥੇ ਗੈਲਰੀ ਬਣਾਈ ਆ ਸਰਕਾਰ ਨੇ, ਤੁਸੀਂ ਉੱਥੇ ਵੇਖੋ, ਉੱਥੇ ਵੀ ਅੰਦਰ ਉਹਦੇ ਪਾਣੀ ਆਇਆ, ਉਹਦੇ ਨਾਲ ਸਾਡੇ ਇਨਫੋਰਮੇਸ਼ਨ 'ਚ ਵੀ ਪਾਣੀ ਚਲ ਗਿਆ। ਪ੍ਰਸ਼ਾਸਨ ਨੂੰ ਅਸੀਂ ਬਾਰ-ਬਾਰ ਅਪੀਲ ਕਰ ਰਹੇ ਹਾਂ, ਉਹ ਆ ਕੇ ਮੌਕਾ ਵੇਖ ਕੇ ਚੱਲ ਜਾਂਦੇ। ਕੋਈ ਆਂਦਾ ਜੀ ਇਹ ਪੁੱਡਾ ਦਾ ਕੰਮ ਆ, ਪੁੱਡਾ ਵਾਲੇ ਕਹਿੰਦੇ ਜੀ ਇਹ ਕਾਰਪੋਰੇਸ਼ਨ ਦਾ ਕੰਮ ਆ। ਚਾਹੇ ਪੁੱਡਾ ਦਾ ਚਾਹੇ ਕਾਰਪੋਰੇਸ਼ਨ ਦਾ, ਦੋਵੇਂ ਹੀ ਡੀਸੀ ਸਾਹਿਬ ਦੇ ਅੰਡਰ ਨੇ। ਤੇ ਚਾਹੀਦਾ ਤਾਂ ਇਹ ਹੈ ਕਿ ਇਹਨਾਂ ਇਲਾਕਿਆਂ ਨੂੰ ਜਾਂ ਜਿਹੜੇ ਰਸਤੇ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਉਹਨਾਂ ਦੀ ਵਧੀਆ ਸਾਫ਼ ਸਫਾਈ ਹੋਈ ਹੋਵੇ। ਜਿਹੜੇ ਸੀਵਰੇਜ ਆ, ਉਹਨਾਂ ਨੂੰ ਪਤਾ ਕਿ ਬਰਸਾਤਾਂ ਨੇ, ਇਹ ਪਹਿਲਾਂ ਹੀ ਇਹਨਾਂ ਸੀਵਰੇਜ ਨੂੰ ਸਾਫ਼ ਸਫਾਈ ਕਰਾਉਣੀ ਬਣਦੀ ਆ, ਪਰ ਪ੍ਰਸ਼ਾਸਨ ਇਸ ਪਾਸੇ ਬਿਲਕੁਲ ਹੀ ਧਿਆਨ ਨਹੀਂ ਦੇ ਰਿਹਾ। ਜੇ ਅਸੀਂ ਬੋਲਦੇ ਹਾਂ, ਫਿਰ ਕਹਿੰਦੇ ਜੀ ਸਰਕਾਰ ਪ੍ਰਸ਼ਾਸਨ ਦੇ ਖਿਲਾਫ ਸਕੱਤਰ ਬੋਲਦੇ ਨੇ ਜਾਂ ਮੈਨੇਜਰ ਬੋਲਦੇ ਨੇ। ਸਾਡੀ ਮਜਬੂਰੀ ਬਣਦੀ ਆ, ਜੇ ਨਹੀਂ ਬੋਲਦੇ ਤੇ ਫਿਰ ਸੰਗਤਾਂ ਦੀ ਤਾਨੇ ਬਾਣੇ ਵੀ ਸਾਨੂੰ ਸੁਣਨੇ ਪੈਂਦੇ ਨੇ। ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਰਕਾਰ ਨੂੰ ਜਾਂ ਕਾਰਪੋਰੇਸ਼ਨ ਨੂੰ ਜਾਂ ਜਿਹੜੇ ਡੀਸੀ ਸਾਹਿਬ ਨੇ, ਉਹਨਾਂ ਨੂੰ ਸੁਚੇਤ ਕਰੀਏ ਕਿ ਇਹਨਾਂ ਰਸਤਿਆਂ ਦੀ ਸਾਫ਼ ਸਫਾਈ ਚੰਗੀ ਵੱਡੀ ਪੱਧਰ 'ਤੇ ਕੀਤੀ ਜਾਵੇ। ਜਿੰਨੇ ਵੀ ਰਸਤੇ ਟੁੱਟੇ ਹੋਏ ਨੇ, ਉਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ, ਤਾਂ ਜੋ ਜਿਹੜਾ ਬਾਹਰੋਂ ਕੋਈ ਦਰਸ਼ਨ ਕਰਨ ਆਉਂਦੀ ਸੰਗਤ ਆ, ਉਹ ਵੇਖ ਕੇ ਇੱਥੋਂ ਵਧੀਆ ਪ੍ਰਭਾਵ ਲੈ ਕੇ ਜਾਵੇ ਕਿ ਜਿਹੜਾ ਅੰਮ੍ਰਿਤਸਰ ਦਾ ਪ੍ਰਸ਼ਾਸਨ ਆ ਜਾਂ ਕਾਰਪੋਰੇਸ਼ਨ ਆ ਜਾਂ ਡੀਸੀ ਸਾਹਿਬ ਦੇ ਅੰਡਰ ਜਿਹੜੇ ਆਉਂਦੇ ਪੁੱਡਾ ਵਾਲੇ, ਕਿ ਇਹਨਾਂ ਦਾ ਵਧੀਆ ਪ੍ਰਬੰਧ ਆ। ਪਰ ਮੈਨੂੰ ਨਹੀਂ ਲੱਗਦਾ ਕੋਈ ਇੱਥੋਂ ਚੰਗਾ ਪ੍ਰਭਾਵ ਲੈ ਕੇ ਜਾਂਦਾ ਆ।